ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰ ਸਾਰੇ ਵੀਰਾਂ ਦਾ ਇਸ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ 17 ਤੋਂ ਲੈ ਕੇ 20 ਦੇ ਦੌਰਾਨ, ਤੇ ਕਿਹੜਾ ਸਿਸਟਮ ਲੱਗਣ ਜਾ ਰਿਹਾ ਜੋ ਕਿ 18, 19, 20 ਦੇ ਦੌਰਾਨ ਜਿਹੜਾ ਪ੍ਰਭਾਵਿਤ ਕਰ ਸਕਦਾ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਲਈ, ਤਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਜਾਂ ਕਿਹੜੇ ਕਿਹੜੇ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਤਾਂ ਹਵਾਵਾਂ ਦੀ ਗਤੀ ਕਿੰਨੀ ਕੁ ਰਹਿਣ ਦੇ ਆਸਾਰ ਨੇ, ਕਿਤੇ ਕਿਤੇ ਹਨੇਰ ਝੱਖੜ ਜਿਹੜਾ ਕਾਫੀ ਤੇਜ਼ ਵੇਖਣ ਨੂੰ ਮਿਲ ਸਕਦਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਵੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 17 ਅਪ੍ਰੈਲ ਦੀ, ਤਾਂ 17 ਅਪ੍ਰੈਲ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਹੈ ਤੇ ਕੋਈ ਵੀ ਆਪਾਂ ਗੱਲ ਮੀਂਹ ਦਾ ਆਸਾਰ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਉਸ ਤੋਂ ਬਾਅਦ 18, 19 ਤੇ 20 ਇਹ ਤਿੰਨ ਕੁ ਦਿਨ ਖਾਸ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਖੇਤਰਾਂ ਲਈ। ਯਾਨੀ ਕਿ ਇਸ ਵਿੱਚ 18, 19, 20 ਦੇ ਦੌਰਾਨ ਜਿਹੜਾ ਤੇਜ਼ ਹਨੇਰ ਝੱਖੜ ਚੱਲ ਸਕਦਾ, ਜਿਸ ਦੀ ਗਤੀ 40 ਤੋਂ 50 ਜਾਂ ਕਿਤੇ ਕਿਤੇ 50 ਤੋਂ 60, ਕੁਝ ਖੇਤਰਾਂ ਵਿੱਚ 60 ਤੋਂ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ ਹੈ। ਤਾਂ 17 ਅਪ੍ਰੈਲ ਨੂੰ ਹਵਾਵਾਂ ਜਿਹੜੀਆਂ ਹੋਣਗੀਆਂ ਠੀਕ ਠਾਕ, ਯਾਨੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਵਗਦੇ ਰਹਿਣਗੀਆਂ। 17 ਨੂੰ ਹੋਣਗੀਆਂ ਜਿਹੜੀਆਂ ਹਵਾਵਾਂ ਉੱਤਰ ਤੋਂ ਪੱਛਮ ਜਾਂ ਪੱਛਮ ਦਿਸ਼ਾ ਤੋਂ ਵਗਣ ਦੀ ਸੰਭਾਵਨਾ, ਕਦੇ ਆਪਣੇ ਦੱਖਣ ਪੂਰਬ ਤੋਂ ਵੀ ਹਵਾਵਾਂ ਚੱਲ ਸਕਦੀਆਂ ਨੇ 17 ਅਪ੍ਰੈਲ 2025 ਨੂੰ। ਤਾਂ 18, 19, 20 ਦੇ ਦੌਰਾਨ ਦੱਖਣ ਪੂਰਬ ਜਾਂ ਪੂਰਬ ਦਿਸ਼ਾ ਤੋਂ ਹਵਾਵਾਂ ਚੱਲਣਗੀਆਂ, ਤਾਂ ਹਨੇਰ ਝੱਖੜ ਚੱਲਣ ਦੀ ਸੰਭਾਵਨਾ ਇਸ ਵਿੱਚ ਕਾਫੀ ਰਹੇਗੀ। ਤਾਂ ਮੀਂਹ ਦੇ ਆਸਾਰ ਹੋਣਗੇ ਟੁੱਟਵੇਂ ਰਹਿਣਗੇ, ਯਾਨੀ ਕੁਝ ਕੁ ਖੇਤਰਾਂ ਵਿੱਚ ਠੀਕ ਹੈ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ।
ਤਾਂ ਇਸ ਵਿੱਚ ਮੋਟਾ-ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, 17 ਨੂੰ ਮੌਸਮ ਠੀਕ ਠਾਕ ਹੈ ਤੇ 18, 19, 20 ਦੇ ਦੌਰਾਨ ਇਹ ਤਿੰਨ ਕੁ ਦਿਨ ਮੇਨ ਰਹਿਣਗੇ, ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਵਿੱਚ। ਤਾਂ ਇਸ ਵਿੱਚ ਖਾਸ ਰਹੇਗਾ ਕਿ ਹਨੇਰ ਝੱਖੜ ਜਿਹੜਾ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ, ਯਾਨੀ ਕਿ ਤੇਜ਼ ਜਿਹੜੀਆਂ ਹਵਾਵਾਂ ਚੱਲਣਗੀਆਂ, ਜਿਸ ਦੀ ਗਤੀ 40 ਤੋਂ 50, ਕਿਤੇ ਕਿਤੇ 50 ਤੋਂ 60, ਕਿਤੇ ਕਿਤੇ 60 ਤੋਂ 70 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇਜ਼ ਜਿਹੜੇ ਹਵਾਵਾਂ ਝੱਖੜ ਚੱਲ ਸਕਦਾ ਹੈ। ਤਾਂ ਮੀਂਹ ਦੀ ਸੰਭਾਵਨਾ ਬਹੁਤ ਹੀ ਆਪਾਂ ਗੱਲ ਕਰੀਏ ਠੀਕ ਠਾਕ ਖੇਤਰਾਂ ਵਿੱਚ ਵੇਖਣ ਨੂੰ ਮਿਲੇਗੀ, ਯਾਨੀ ਕੁਝ ਖੇਤਰਾਂ ਵਿੱਚ ਜਿਹੜੀ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਯਾਨੀ ਕੁਝ ਖੇਤਰਾਂ ਵਿੱਚ ਜਿੱਥੇ ਬੱਦਲ ਬਣ ਗਿਆ ਉੱਥੇ ਗਰਜ ਚਮਕ ਦੇ ਨਾਲ ਮੀਂਹ ਦੀ ਸੰਭਾਵਨਾ ਰਹੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਕੁਝ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਦੁਪਹਿਰ ਸ਼ਾਮ ਦੇ ਆਸ ਜੇਕਰ ਬੱਦਲਵਾਈ ਬਣਦੀ, ਠੀਕ ਹੈ, ਤਾਂ ਕੁਝ ਇੱਕ ਦੋ ਜ਼ਿਲ੍ਹੇ ਜਾਂ ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਤੇ ਟੈਂਪਰੇਚਰ ਜਿਹੜੇ ਹੋਣਗੇ 17, 18, 19 ਦੇ ਦੌਰਾਨ ਕਾਫੀ ਖੇਤਰਾਂ ਵਿੱਚ ਜਿਹੜਾ 38, 39, ਕਿਤੇ 40, 41 ਤੇ ਕੁਝ ਖੇਤਰਾਂ ਵਿੱਚ 42, 43 ਡਿਗਰੀ ਤੱਕ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰੀਏ 20, 21 ਦੇ ਦੌਰਾਨ ਜਾਂ 21, 22, 23 ਦੇ ਦੌਰਾਨ ਟੈਂਪਰੇਚਰ ਵਿੱਚ ਥੋੜ੍ਹੀ ਜਿਹੀ ਗਿਰਾਵਟ ਦਰਜ ਕੀਤੀ ਜਾਵੇਗੀ, ਯਾਨੀ ਕਿ ਥੋੜ੍ਹੇ ਬਹੁਤੇ ਆਪਾਂ ਗੱਲ ਕਰੀਏ ਜੇ ਟੈਂਪਰੇਚਰ ਥੱਲੇ ਆਉਣਗੇ, ਯਾਨੀ ਕਿ 1, 2 ਜਾਂ 2, 4 ਡਿਗਰੀ, 37, 38, ਕਿਤੇ ਕਿਤੇ 39, 40 ਡਿਗਰੀ ਜਿਹੜੇ ਦਰਜ ਕੀਤੇ ਜਾ ਸਕਦੇ ਨੇ। 18, 19, 20 ਇਹ ਤਿੰਨ ਕੁ ਦਿਨ ਖਾਸ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਲਈ। ਤਾਂ ਜ਼ਿਲ੍ਹੇਵਾਰ ਆਪਾਂ ਇਸ ਵਿੱਚ ਨਹੀਂ ਦੱਸ ਸਕਦੇ ਕਿਉਂਕਿ ਕਿਸੇ ਵੀ ਇਲਾਕੇ ਵਿੱਚ ਜਿਹੜੀ ਬੱਦਲਵਾਈ ਬਣ ਸਕਦੀ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ ਹੈ।
ਤਾਂ ਹਨੇਰ ਝੱਖੜ ਜਿਹੜਾ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲੇਗਾ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਤੇਜ਼ ਜਿਹੜੀਆਂ ਹਵਾਵਾਂ ਚੱਲਣਗੀਆਂ, ਯਾਨੀ ਕਿ ਦੋ ਕੁ ਵਾਰ ਸੰਭਾਵਨਾ ਰਹੇਗੀ 18, 19, 20 ਦੇ ਦੌਰਾਨ। ਇਹ ਦੋ ਕੁ ਦਿਨਾਂ ਵਿੱਚ ਕਾਫੀ ਜਿਹੜਾ ਤੇਜ਼ ਹਨੇਰ ਝੱਖੜ ਚੱਲ ਸਕਦਾ ਤੇ ਕਿਤੇ ਕਿਤੇ ਮੀਂਹ ਦੇ ਛਰਾਟੇ ਜਿਹੜੇ ਦਰਜ ਕੀਤੇ ਜਾ ਸਕਦੇ। ਤਿੰਨ ਕੁ ਦਿਨਾਂ ਵਿੱਚ ਸੰਭਾਵਨਾ ਰਹੇਗੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਲਈ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ, ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।